ਹਾਂਜੀ ਦੋਸਤੋ, ਬਹੁਤ ਹੀ ਪਿਆਰੀ ਵੀਡੀਓ ਆਈ ਆ ਸਾਹਮਣੇ। ਇੱਕ ਬਾਪੂ ਆਪਣੇ ਪੁੱਤ ਨੂੰ 19 ਸਾਲਾਂ ਬਾਅਦ ਮਿਲਿਆ ਪ੍ਰਦੇਸਾਂ ਦੀ ਧਰਤੀ ਤੇ। 19 ਸਾਲ ਬਾਅਦ ਪੁੱਤ ਜਾਂਦਾ ਬਾਹਰ ਨੂੰ ਤੇ ਉੱਥੇ ਆਪਣੇ ਬਾਪੂ ਨਾਲ ਮਿਲਾਪ ਕਰਦਾ ਤੇ ਗਲਵੱਕੜੀ ਨਾਲ ਜੱਫੀ ਪਾਉਂਦਾ, ਘੁੱਟ ਕੇ ਘੁੱਟ ਕੇ ਜੱਫੀ ਪਾਉਂਦੇ ਆ। ਦੇਖੋ ਕਿਵੇਂ ਪੈਰੀ ਪੈਂਦਾ ਪੁੱਤ। 19 ਸਾਲਾਂ ਬਾਅਦ ਬਾਪੂ ਮਿਲਿਆ ਹੋਵੇ ਜਿਸ ਪੁੱਤ ਨੂੰ ਤਾਂ ਉਹਦੀ ਖੁਸ਼ੀ ਝੱਲੀ ਨਹੀਂ ਜਾਂਦੀ। ਖੁਸ਼ੀ ਉਹਦੀ ਹੰਝੂਆਂ ਦੇ ਬੈਰਾਗ ਵਿੱਚ ਵਗ ਜਾਂਦੀ ਆ। ਹੰਝੂ ਵਹਿ ਰਹੇ ਅੱਖਾਂ ਦੇ ਵਿੱਚੋਂ ਬਾਪੂ ਦੇ ਵੀ। ਦੇਖੋ ਪਿਆਰ, ਪੇ ਤੇ ਪੁੱਤ ਦਾ ਪਿਆਰ ਦੇਖੋ ਲੋਕੋ, ਇੰਨਾ ਪਿਆਰ ਇਹ ਕਿਸੇ ਕਿਸੇ ਕੋਲੋਂ ਹੀ ਮਿਲਦਾ ਆਪਣੇ ਪੁੱਤ ਨੂੰ, ਆਪਣੇ ਪਿਓ ਨੂੰ, ਪਿਓ ਨੂੰ ਆਪਣੇ ਪੁੱਤ ਦੇ ਵਿੱਚੋਂ। ਬਹੁਤ ਭਾਗਾਂ ਵਾਲੇ ਆ ਇਹ ਪੁੱਤ ਜਿਨ੍ਹਾਂ ਕੋਲ ਬਾਪੂ ਅੱਜ ਵੀ। ਆਪਣੇ ਬਾਪੂ, ਆਪਣੇ ਮਾਪਿਆਂ ਦੀ, ਆਪਣੇ ਮਾਤਾ ਪਿਤਾ ਦੀ ਕਦਰ ਕਰਿਆ ਕਰੋ ਬੱਚਿਓ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।